ਹਾਂਜੀ ਵਿਦਿਆਰਥੀਓ, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਕਰਾਂਗੇ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਤਾਜ ਮਹਿਲ ਦੀ EASY EXPLANATION। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਵੀ ਜੇ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਤਾਂ ਆਪਾਂ ਸਟਾਰਟ ਕਰ ਦਿਆਂਗੇ। ਦੁੱਧ ਚਿੱਟੀਆਂ ਰਗਦਾਰ ਮਰਮਰਾਂ ਨੇ ਗਲ ਘੱਤ ਕੇ ਬਾਹੀਂ, ਸੋਹਲ ਪਤਲੀਆਂ ਚੰਨ ਦੀਆਂ ਰਿਸ਼ਮਾਂ ਸੁੱਤੀਆਂ ਬੇਪਰਵਾਹੀ। ਬਿਰਛਾਂ ਬੂਟਿਆਂ ਦੇ ਪਰਛਾਵੇਂ ਨਸ਼ਿਆਂ ਨਾਲ ਗੜੁੰਦੇ, ਘਾਹ ਤੇ ਸੋਹਲ ਸੀਨਿਆਂ ਉੱਤੇ ਸਵਾਦ ਸਵਾਦ ਹੋ ਉਂਘੇ। ਤਾਂ ਇਸ ਵਿੱਚ ਕਵੀ ਕਹਿੰਦਾ ਹੈ ਕਿ ਜਿਹੜੀ ਚਾਂਦਨੀ ਰਾਤ ਵਿੱਚ ਤਾਜ ਮਹਿਲ ਆ, ਉਹ ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀਗਾ ਕਿ ਜਿਵੇਂ ਦੁੱਧ ਚਿੱਟੀਆਂ ਰਗਦਾਰ ਹੁੰਦੀਆਂ ਨੇਗੀਆਂ, ਜਿਹੜੀਆਂ ਧਾਰੀਦਾਰ ਸੰਗਮਰਮਰ ਦੀਆਂ ਸਿਲਾਂ ਦੇ ਗਲ ਬਾਹਾਂ ਪਾ ਕੇ ਚੰਨ ਦੀਆਂ ਸੋਹਲ ਤੇ ਪਤਲੀਆਂ ਰਿਸ਼ਮਾਂ ਬੇਪਰਵਾਹ ਹੋ ਕੇ ਸੁੱਤੀਆਂ ਪਈਆਂ ਹੋਣ। ਬਿਰਛਾਂ ਤੇ ਬੂਟਿਆਂ ਦੇ ਪਰਛਾਵੇਂ ਇੱਕ ਪ੍ਰਕਾਰ ਦੇ ਨਸ਼ੇ ਵਿੱਚ ਮਸਤ ਸਨ ਤੇ ਉਹ ਘਾਹ ਦੇ ਸੋਹਲ ਸੀਨਿਆਂ ਉੱਤੇ ਸਵਾਦ ਸਵਾਦ ਕੇ ਊਂਘ ਰਹੇ ਸਨ। ਊਂਘ ਰਹੇ ਹੁੰਦੇ ਆ ਵੀ ਜਦੋਂ ਕੋਈ ਬੇਪਰਵਾਹ ਹੋ ਕੇ ਸੁੱਤਾ ਪਿਆ ਹੋਵੇ। ਉਸ ਤੋਂ ਬਾਅਦ ਹੈਗਾ, ਲੱਗ ਟਾਹਣਾ ਗਲ ਵੇਲਾਂ ਸੁੱਤੀਆਂ, ਲੱਗ ਵੇਲਾਂ ਗਲ ਕਲੀਆਂ, ਲੱਗ ਕਲੀਆਂ ਗਲ ਗੰਧਾਂ ਸੁੱਤੀਆਂ, ਨੀਂਦ ਵਲੇਵੇਂ ਵਲੀਆਂ। ਸ਼ਾਂਤ ਸੁੱਤੇ ਜਮਨਾ ਦੇ ਕੰਢੇ ਹਰੇ ਭਰੇ ਅਤੇ ਸਾਵੇ, ਨੀਂਦ ਬਿਗੁੱਤੀ ਜਲ ਧਾਰਾ ਨੂੰ ਬੰਨ੍ਹੀ ਵਿੱਚ ਕਲਾਵੇ। ਤਾਂ ਇਸ ਦਾ ਅਰਥ ਹੈਗਾ, ਕਵੀ ਕਹਿੰਦਾ ਹੈ ਕਿ ਉਹ ਤਾਜ ਮਹਿਲ ਦੇ ਰੂਹਾਨੀ ਦ੍ਰਿਸ਼ ਦਾ ਜਿਹੜਾ ਆਨੰਦ ਆ ਉਹ ਮਾਣ ਰਿਹਾ ਸੀ। ਉੱਥੇ ਪੌਦਿਆਂ ਦੀਆਂ ਜਿਹੜੀਆਂ ਟਾਹਣੀਆਂ ਦੇ ਗਲ ਲੱਗ ਕੇ ਵੇਲਾਂ ਸੀਗੀਆਂ, ਉਹ ਸੁੱਤੀਆਂ ਪਈਆਂ ਸਨ ਅਤੇ ਜਿਹੜੀਆਂ ਵੇਲਾਂ ਦੇ ਗਲ ਕਲੀਆਂ ਲੱਗੀਆਂ ਹੋਈਆਂ ਸਨ। ਨੀਂਦ ਦੇ ਵਲੇਵਿਆਂ ਵਿੱਚ ਵਲੀਆਂ ਹੋਈਆਂ ਖੁਸ਼ਬੂ ਕਲੀਆਂ ਦੇ ਗਲ ਲੱਗ ਲੱਗ ਕੇ ਸੁੱਤੀਆਂ ਹੋਈਆਂ ਸਨ। ਜਮਨਾ ਦੇ ਹਰੇ ਭਰੇ ਤੇ ਸਵਾਦ ਦੇ ਸਾਵੇਂ ਕੰਢੇ ਸ਼ਾਂਤੀ ਵਿੱਚ ਸੁੱਤੇ ਪਏ ਸਨ। ਉਸਨੇ ਨੀਂਦ ਵਿੱਚ ਗੁਆਚੀ ਪਾਣੀ ਦੀ ਧਾਰਾ ਨੂੰ ਆਪਣੇ ਕਲਾਵੇ ਵਿੱਚ ਬੰਨ੍ਹਿਆ ਹੋਇਆ ਸੀਗਾ। ਸੁੱਤੇ ਪਾਣੀਆਂ ਦੇ ਵਿੱਚ ਸੁੱਤਾ ਤਾਜ ਮਹਿਲ ਦਾ ਸਾਇਆ, ਜਾਨੋਂ ਜਮਨਾ ਹਰਨ ਵਾਸਤੇ ਬੁੱਕਲ ਵਿੱਚ ਲੁਕਾਇਆ। ਐਪਰ ਦੂਰ ਸਾਗਰਾਂ ਬੰਨੀ ਨੱਸਣ ਜਦੋਂ ਉਹ ਲੱਗੀ, ਨੀਂਦ ਟੂਣਿਆਂ ਦੇ ਜੰਤਰ ਵਿੱਚ ਟੌਰ ਉਸਦੀ ਵੱਜੀ। ਕਵੀ ਕਹਿੰਦਾ ਹੈ ਕਿ ਉਹ ਤਾਜ ਮਹਿਲ ਦੇ ਰੂਮਾਨੀ ਦ੍ਰਿਸ਼ ਦਾ ਆਨੰਦ ਆ ਜਿਹੜਾ ਉਹ ਮਾਣ ਰਿਹਾ ਸੀ। ਉਹ ਦੇਖ ਰਿਹਾ ਸੀ ਕਿ ਜਮਨਾ ਦੇ ਸੁੱਤੇ ਪਾਣੀਆਂ ਵਿੱਚ ਤਾਜ ਮਹਿਲ ਦਾ ਜਿਹੜਾ ਪਰਛਾਵਾਂ ਉਹ ਸੁੱਤਾ ਪਿਆ ਸੀ।
ਇਸ ਤਰ੍ਹਾਂ ਲੱਗਦਾ ਸੀਗਾ ਕਿ ਜਿਵੇਂ ਜਮਨਾ ਨੇ ਤਾਜ ਮਹਿਲ ਨੂੰ ਉਦਾਲਣ ਲਈ ਆਪਣੀ ਬੁੱਕਲ ਵਿੱਚ ਲੁਕਾਇਆ ਹੋਵੇ। ਪਰੰਤੂ ਜਦੋਂ ਜਮਨਾ ਤਾਜ ਮਹਿਲ ਨੂੰ ਉਦਾਲ ਕੇ ਸਾਗਰ ਵੱਲ ਨੱਸਣ ਲੱਗੀ ਤਾਂ ਉਸਦੀ ਚਾਲ ਨੀਂਦ ਟੂਣਿਆਂ ਦੇ ਯੰਤਰ ਵਿੱਚ ਬੱਝ ਗਈ ਸੀ। ਸੁੱਤੇ ਇਸ ਚੁਗਿਰਦੇ ਅੰਦਰ ਮੈਂ ਕੱਲਾ ਇੱਕ ਜਾਗਾ, ਜਗ ਰਹੀਆਂ ਦੋ ਅੱਖਾਂ ਮੇਰੀਆਂ ਚੁੱਪ ਚੁੱਪ ਵਾਂਗ ਚਿਰਾਗਾਂ। ਗੁੰਬਦ ਦਿਆਂ ਉਭਾਰਾਂ ਉੱਤੇ ਮਸਤਾਈਆਂ ਅਲਸਾਈਆਂ, ਫਿਰ ਰਹੀਆਂ ਸਨ ਨਜ਼ਰਾਂ ਮੇਰੀਆਂ ਸੁਹਜ ਸੁਆਦ ਤਰਿਹਾਈਆਂ। ਤੱਕ ਤੱਕ ਕਸਬ ਹੁਨਰ ਮੁਗਲਾਂ ਦਾ ਹੈਰਤ ਵਧਦੀ ਜਾਵੇ, ਸ਼ਾਹਜਹਾਂ ਦੇ ਸੁਹਜ ਸੁਆਦ ਨੂੰ ਲੂੰ ਲੂੰ ਪਿਆ ਸਲਾਵੇ। ਕਵੀ ਕਹਿੰਦਾ ਹੈ ਕਿ ਤਾਜ ਮਹਿਲ ਦੀ ਰੂਮਾਨੀ ਸੁੰਦਰਤਾ ਦਾ ਜਦੋਂ ਉਹ ਆਨੰਦ ਮਾਣ ਰਿਹਾ ਸੀ ਤਾਂ ਨੀਂਦ ਦੇ ਵਿੱਚ ਮਸਤ ਜਾਪ ਰਹੇ ਜਿਹੜੇ ਚੁਗਿਰਦੇ ਵਿੱਚ ਇਕੱਲਾ ਕਵੀ ਹੀ ਜਾਗ ਰਿਹਾ ਸੀ। ਚੁਗਿਰਦਾ ਭਾਵ ਉੱਥੋਂ ਦਾ ਜਿਹੜਾ ਵਾਤਾਵਰਨ ਸੀਗਾ। ਉਸ ਦੀਆਂ ਦੋਵੇਂ ਅੱਖਾਂ ਚੁੱਪਚਾਪ ਚਿਰਾਗਾਂ ਵਾਂਗ ਜਗ ਰਹੀਆਂ ਸਨ। ਗੁੰਬਦ ਦੇ ਉਭਾਰਾਂ ਉੱਪਰ ਮਸਤ ਹੋਈਆਂ ਕਵੀ ਦੀਆਂ ਨਜ਼ਰਾਂ ਫਿਰ ਰਹੀਆਂ ਸਨ ਅਤੇ ਫਿਰ ਉਹ ਆਪਣੀ ਜਿਹੜੀ ਸੁਹਜ ਸਵਾਦ ਦੀ ਪਿਆਸ ਨੂੰ ਮਿਟਾ ਰਹੀਆਂ ਸੀਗੀਆਂ। ਮੁਗਲਾਂ ਦਾ ਕੰਮ ਅਤੇ ਹੁਨਰ ਦੇਖ ਕੇ ਉਸ ਦੀ ਹੈਰਾਨੀ ਵੱਧਦੀ ਜਾ ਰਹੀ ਸੀ ਅਤੇ ਉਸਦਾ ਜਿਹੜਾ ਲੂੰ ਲੂੰ ਸ਼ਾਹਜਹਾਂ 'ਤੇ ਸਹਿਜ ਜਿਹੜਾ ਸੁਆਦ ਨੂੰ ਸਲਾਹ ਰਿਹਾ ਸੀਗਾ, ਮਤਲਬ ਭਾਵ ਉਸਦੀ ਸਿਫਤ ਕਰ ਰਿਹਾ ਸੀਗਾ। ਇੰਨੇ ਨੂੰ ਗੁੰਬਦ ਦਾ ਆਂਡਾ ਟੋਟੇ-ਟੋਟੇ ਹੋਇਆ, ਚੀਕਾਂ ਕੂਕਾਂ ਤੇ ਫਰਿਆਦਾਂ ਜਾ ਅੰਬਰ ਨੂੰ ਛੋਹਿਆ। ਹੜ੍ਹ ਮਜ਼ਦੂਰਨੀਆਂ ਦਾ ਵਗਿਆ ਵਿੱਚ ਮਜ਼ਦੂਰ ਹਜ਼ਾਰਾਂ, ਚੁੱਕੀ ਕਹੀਆਂ ਦੁਰਮਟ ਤੇਸੇ ਵੱਜੇ ਵਿੱਚ ਵਗਾਰਾਂ। ਕਵੀ ਕਹਿੰਦਾ ਹੈ ਕਿ ਜਦੋਂ ਉਹ ਤਾਜ ਮਹਿਲ ਦੀ ਰੂਮਾਨੀ ਸੁੰਦਰਤਾ ਦਾ ਜਿਹੜਾ ਆਨੰਦ ਸੀਗਾ ਮਾਣ ਰਿਹਾ ਸੀ, ਤਾਂ ਉਸਦੀ ਕਲਪਨਾ ਵਿੱਚ ਉਸ ਦੀਆਂ ਅੱਖਾਂ ਸਾਹਮਣੇ ਗੁੰਬਦ ਦਾ ਜਿਹੜਾ ਆਂਡਾ ਸੀਗਾ ਉਹ ਟੋਟੇ-ਟੋਟੇ ਹੋ ਗਿਆ ਅਤੇ ਉਸ ਵਿੱਚੋਂ ਨਿਕਲੀਆਂ ਚੀਕਾਂ, ਕੂਕਾਂ ਅਤੇ ਫਰਿਆਦਾਂ ਨੇ ਆਸਮਾਨ ਨੂੰ ਛੋਹ ਲਿਆ। ਇਹ ਚੀਕਾਂ ਅਤੇ ਕੂਕਾਂ ਮਜ਼ਦੂਰਾਂ ਅਤੇ ਮਜ਼ਦੂਰਨੀਆਂ ਦੀਆਂ ਸਨ, ਜਿਨ੍ਹਾਂ ਨੇ ਤਾਜ ਮਹਿਲ ਨੂੰ ਬਣਾਉਣ ਵਿੱਚ ਹਿੱਸਾ ਪਾਇਆ ਸੀਗਾ। ਕਵੀ ਦੀ ਕਲਪਨਾ ਵਿੱਚ ਗੁੰਬਦ ਦੇ ਟੁੱਟੇ ਆਂਡੇ ਵਿੱਚੋਂ ਮਜ਼ਦੂਰਾਂ ਅਤੇ ਮਜ਼ਦੂਰਨੀਆਂ ਦਾ ਜਿਹੜਾ ਹੜ੍ਹ ਸੀਗਾ ਉਹ ਵਗ ਤੁਰਿਆ। ਉਸਨੇ ਕਹੀਆਂ ਅਤੇ ਦੁਰਮਟ ਤੇ ਜਿਹੜੇ ਮਜ਼ਦੂਰ ਸੀਗੇ ਉਹ ਤੇਸੇ ਚੁੱਕੇ ਹੋਏ ਸਨ। ਦੁੱਧੀਆਂ ਨਾਲ ਪਲਦੇ ਬੱਚੇ, ਕੰਮੀਂ ਰੁੱਝੀਆਂ ਮਾਵਾਂ, ਅੱਖਾਂ ਦੇ ਵਿੱਚ ਝਲਕਣ ਅੱਥਰੂ, ਹਿੱਕਾਂ ਦੇ ਵਿੱਚ ਆਹਾਂ।
ਬੋਕਿਆਂ ਵਰਗੇ ਪੇਟ ਉਹਨਾਂ ਦੇ, ਤੁੱਕਿਆਂ ਵਰਗੇ ਗਾਟੇ, ਛਾਲੇ ਛਾਲੇ ਹੱਥ ਉਹਨਾਂ ਦੇ, ਪੈਰ ਵਿਆਈਆਂ ਪਾਟੇ। ਕਵੀ ਕਹਿੰਦਾ ਹੈ ਕਿ ਉਸਨੇ ਤਾਜ ਮਹਿਲ ਦੀ ਉਸਾਰੀ ਕਰਨ ਵਾਲੇ ਕਿ ਜਿਹੜੇ ਗਰੀਬ ਮਜ਼ਦੂਰ ਅਤੇ ਮਜ਼ਦੂਰਨੀਆਂ ਦੀ ਦਰਦਨਾਕ ਝਾਕੀ ਵੇਖੀ। ਉਹ ਦੇਖ ਰਿਹਾ ਸੀ ਕਿ ਮਾਵਾਂ ਕੰਮ ਵਿੱਚ ਰੁੱਝੀਆਂ ਹੋਈਆਂ ਸਨ ਅਤੇ ਜਿਹੜੀਆਂ ਉਹਨਾਂ ਦੇ ਦੁੱਧ ਪੀਂਦੇ ਬੱਚੇ ਸੀਗੇ, ਉਹ ਉੱਥੇ ਪਲਮ ਰਹੇ ਸੀਗੇ, ਮਤਲਬ ਭਾਵ ਰੋ ਰਹੇ ਸੀਗੇ। ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਛਲਕ ਰਹੇ ਸੀ, ਹਿੱਕਾਂ ਵਿੱਚ ਹੌਂਕੇ ਸੀਗੇ ਜਿਹੜੇ ਉਹ ਨਿਕਲ ਰਹੇ ਸਨ। ਮਜ਼ਦੂਰ ਅਤੇ ਮਜ਼ਦੂਰਨੀਆਂ ਦੇ ਪੇਟ ਬੋਕਿਆਂ ਵਰਗੇ ਸਨ ਅਤੇ ਉਹਨਾਂ ਦੇ ਜਿਹੜੇ ਗਾਟੇ ਆ, ਉਹ ਸੁੱਕੇ ਤੁੱਕਿਆਂ ਵਰਗੇ ਸਨ। ਉਹਨਾਂ ਦੇ ਹੱਥ ਵਿੱਚ ਛਾਲੇ ਪਏ ਹੋਏ ਸਨ ਅਤੇ ਪੈਰਾਂ ਦੀਆਂ ਜਿਹੜੀਆਂ ਬਿਆਈਆਂ ਨੇ, ਉਹ ਫਟੀਆਂ ਹੋਈਆਂ ਸਨ। ਫਿਰ ਵੀ ਕੰਮ ਕਰਾਵਣ ਵਾਲੇ ਮਾਰ ਮਾਰ ਕੇ ਫਾਂਟਾਂ, ਮਾਸੂਮਾਂ ਦੇ ਪਿੰਡਿਆਂ ਉੱਤੇ ਚਾੜ੍ਹੀ ਜਾਵਣ ਸਲਵਾਟਾਂ। ਇਹਨਾਂ ਮਜ਼ਦੂਰਾਂ ਦੀ ਝਾਕੀ ਜਦ ਮੈਨੂੰ ਦਿਸ ਆਈ, ਨਾਲ ਪੀੜ ਦੇ ਕਲਵਲ ਹੋ ਕੇ ਰੂਹ ਮੇਰੀ ਕੁਰਲਾਈ। ਤਾਂ ਕਵੀ ਕਹਿੰਦਾ ਹੈ ਕਿ ਤਾਜ ਮਹਿਲ ਦੀ ਉਸਾਰੀ ਕਰਨ ਵਾਲੇ ਜਿਹੜੇ ਮਜ਼ਦੂਰ ਅਤੇ ਮਜ਼ਦੂਰਨੀਆਂ ਦੀ ਹਾਲਤ, ਵਗਾਰ ਅਤੇ ਭੁੱਖ ਕਾਰਨ ਉਹਨਾਂ ਦੀ ਜਿਹੜੀ ਹਾਲਤ ਸੀਗੀ, ਉਹ ਬਹੁਤ ਹੀ ਦਰਦ ਨਾਲ ਭਰੀ ਹੋਈ ਸੀ। ਪਰੰਤੂ ਕੰਮ ਕਰਾਉਣ ਵਾਲੇ ਨੂੰ ਉਹਨਾਂ ਉੱਪਰ ਬਿਲਕੁਲ ਵੀ ਕੋਈ ਤਰਸ ਨਹੀਂ ਸੀ ਆ ਰਿਹਾ। ਉਹ ਉਹਨਾਂ ਨੂੰ, ਮਾਸੂਮਾਂ ਨੂੰ ਛਾਂਟੇ ਮਾਰ ਮਾਰ ਕੇ ਉਹਨਾਂ ਦੇ ਪਿੰਡਿਆਂ ਉੱਪਰ ਲਾਸ਼ਾਂ ਪਾਈ ਜਾਂਦੇ ਸੀਗੇ। ਮਤਲਬ ਉਹਨਾਂ ਤੋਂ ਜਬਰਨ ਕੰਮ ਕਰਾ ਰਹੇ ਸੀਗੇ। ਉਹਨਾਂ ਨੂੰ ਉਹਨਾਂ ਦੀ ਜਿਹੜੀ ਭੁੱਖ ਸੀਗੀ ਜਾਂ ਉਹਨਾਂ ਦੀ ਜਿਹੜੀ ਦਰਦ ਭਰੀ ਹਾਲਾਤ ਸੀਗੇ, ਉਹਨਾਂ ਨੂੰ ਉਹਨਾਂ ਤੱਕ ਕੋਈ ਮਤਲਬ ਨਹੀਂ ਸੀਗਾ। ਬਸ ਉਹ ਆਪਣੇ ਕੰਮ ਤੱਕ ਮਤਲਬ ਰੱਖ ਰਹੇ ਸੀਗੇ। ਮਜ਼ਦੂਰਾਂ ਦੀ ਇਸ ਦੁੱਖ ਭਰੀ ਝਾਕੀ ਨੂੰ ਦੇਖ ਕੇ ਕਵੀ ਦੀ ਜਿਹੜੀ ਆਤਮਾ, ਉਹ ਕੁਰਲਾ ਉੱਠੀ। ਕੀ ਉਹ ਹੁਸਨ ਹੁਸਨ ਹੈ ਸੱਚਮੁੱਚ ਜਾਂ ਉਂਝੇ ਹੀ ਛਲਦਾ, ਲੱਖ ਗਰੀਬਾਂ ਮਜ਼ਦੂਰਾਂ ਦੇ ਹੰਝੂਆਂ 'ਤੇ ਜੋ ਪਲਦਾ। ਕਵੀ ਕਹਿੰਦਾ ਹੈ ਕਿ ਜਦੋਂ ਉਸਨੇ ਤਾਜ ਮਹਿਲ ਦੀ ਉਸਾਰੀ ਕਰਨ ਵਾਲੇ ਉਹਨਾਂ ਮਜ਼ਦੂਰਾਂ ਅਤੇ ਮਜ਼ਦੂਰਨੀਆਂ ਉੱਪਰ ਹੁੰਦੇ ਜ਼ੁਲਮ ਦੀ ਜਿਹੜੀ ਝਾਕੀ ਆ, ਉਹ ਅੱਖੀਂ ਵੇਖੀ, ਤਾਂ ਪੀੜ ਨਾਲ ਤੜਫ ਕੇ ਉਸਦੀ ਜਿਹੜੀ ਰੂਹ ਆ, ਉਹ ਕੁਰਲਾ ਉੱਠੀ ਕਿ ਉਹ ਜਿਹੜਾ ਹੁਸਨ ਆ, ਕੀ ਉਹ ਸੱਚਮੁੱਚ ਦਾ ਹੁਸਨ ਆ ਜਾਂ ਫਿਰ ਇੱਕ ਧੋਖਾ, ਜਿਹੜਾ ਹੁਸਨ ਲੱਖਾਂ ਮਜ਼ਦੂਰਾਂ ਦੇ ਹੰਝੂਆਂ 'ਤੇ ਪਲਦਾ ਹੈ। ਭਾਵ ਅਜਿਹੇ ਹੁਸਨ ਨੂੰ ਸੱਚਮੁੱਚ ਦਾ ਹੁਸਨ ਨਹੀਂ ਕਿਹਾ ਜਾ ਸਕਦਾ ਜੋ ਲੱਖਾਂ ਮਜ਼ਦੂਰਾਂ ਦੇ ਹੌਂਕਿਆਂ ਉੱਤੇ ਪਲਦਾ ਸੀਗਾ। ਇਹ ਸੀਗੀ ਇਸ ਕਵਿਤਾ ਦੀ ਈਜ਼ੀ ਐਕਸਪਲੇਨੇਸ਼ਨ ਅਤੇ I hope ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਲੱਗੀ ਹੋਵੇਗੀ। ਜੇ ਵੀਡੀਓ ਅੱਛੀ ਲੱਗੀ ਹੈ ਤਾਂ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। Thank you.